ਅੱਜ ਦੇ ਜ਼ਮਾਨੇ ਦੇ ਵਿੱਚ ਨੁਗਰੀ ਘੋੜੀ ਤੇ ਫੁਕਰੀ ਤੀਵੀਂ ਹਰੇਕ ਦੇ ਰੱਖਣ ਦੀ। ਰਾਤ ਨੂੰ ਡਿਊਟੀ ਤੇ ਖੜਾ ਵੀ ਕਰਦਾ, ਹਾਏ ਬੱਕਰੀ, ਹਾਏ ਬੱਕਰੀ, ਹਾਏ ਬੱਕਰੀ, ਹਾਏ ਬੱਕਰੀ। ਉਹ ਸਰਕਾਰੀ ਮੁਲਾਜ਼ਮ ਹੈ ਜੀ, ਇਹ ਪੁਲਿਸ ਦਾ ਮੁਲਾਜ਼ਮ ਹੈ ਬੰਦਾ। ਇਹ ਮੈਨੂੰ ਪਤਾ ਨਹੀਂ ਵੀ DSP ਹੈ ਕਿ ਪੰਜਾਬ ਪੁਲਿਸ ਦਾ, ਵੀ SI ਹੈ ਕਿ HSO ਹੈ ਕਿ ਹੌਲਦਾਰ ਹੈ ਕਿ ਸਿਪਾਹੀ ਹੈ ਵਿਚਾਰਾ, ਕਿ ਮੁਨਸ਼ੀ ਹੈ, ਮੈਨੂੰ ਇੰਨਾ ਤਾਂ ਨਹੀਂ ਪਤਾ। ਊਂ ਇਹਦਾ ਚਿਹਰਾ ਦੱਸਦਾ ਹੈ ਤੇ ਇਹਦੀ ਪੱਗ ਦੱਸਦੀ ਹੈ ਤੇ ਥੱਲੇ ਵਾਲੀ ਇਹਦੀ ਜੁੱਤੀ ਦੱਸਦੀ ਹੈ ਮੈਨੂੰ ਪੈਰਾਂ ਦੀ, ਵੀ ਬਈ ਇਹ ਮੁਲਾਜ਼ਮ। ਦੇਖੋ ਜੀ, ਬਹੁਤ ਵਧੀਆ ਬਰੀਡਰ ਲਈ ਫਿਰਦਾ, ਪੱਕਾ ਤੇਲੂਆ ਰੰਗ ਦਾ, ਲੋਹਾ ਕਲਰ ਤੇ ਵਧੀਆ ਕੁਆਲਿਟੀ ਦਾ ਬੱਕਰਾ ਹੈ। ਇਹ ਕਹਿੰਦਾ ਵੀ ਦਾਦੇ ਪੜਦਾਦਿਆਂ ਤੋਂ ਰੱਖਦੇ ਆਏ ਆ, ਕਦੇ ਕਿਸੇ ਤੋਂ ਕੋਈ ਫੀਸ ਨਹੀਂ ਲਈ, ਕੋਈ ਬੱਕਰੀ ਭਰਾ ਕੇ ਲੈ ਗਏ।
ਹਾਂਜੀ।
ਕਿੰਨੀ ਫੀਸ ਲੈਂਦੇ ਹੋ ਜੀ ਇਹਦੀ?
ਇਹਦੀ ਆਪਾਂ ਜੀ ਕੋਈ ਫੀਸ ਨਹੀਂ ਲੈਂਦੇ।
ਅੱਛਾ।
ਇਹ ਆਪਾਂ ਜੋ ਵੀ ਆਉਂਦਾ ਆਪਾਂ ਲਵਾ ਕੇ ਲੈ ਸਕਦਾ ਬੱਕਰੀ। ਕੋਈ ਫੀਸ ਨਹੀਂ ਹੈਗੀ ਜੀ।
ਅੱਛਾ ਜੀ, ਫ੍ਰੀ ਸੇਵਾ ਹੈ?
ਹਾਂਜੀ, ਫ੍ਰੀ ਸੇਵਾ ਜੀ, ਫ੍ਰੀ ਸੇਵਾ।
ਇਹ ਬਾਈ ਦੇਖੋ ਜੀ, ਬਹੁਤ ਵਧੀਆ ਬਰੀਡਰ ਲਈ ਫਿਰਦਾ, ਪੱਕਾ ਤੇਲੂਆ ਰੰਗ ਦਾ, ਲੋਹਾ ਕਲਰ ਤੇ ਵਧੀਆ ਕੁਆਲਿਟੀ ਦਾ ਬੱਕਰਾ ਹੈ। ਇਹ ਕਹਿੰਦਾ ਵੀ ਦਾਦੇ ਪੜਦਾਦਿਆਂ ਤੋਂ ਰੱਖਦੇ ਆਏ ਆ, ਕਦੇ ਕਿਸੇ ਤੋਂ ਕੋਈ ਫੀਸ ਨਹੀਂ ਲਈ, ਕੋਈ ਬੱਕਰੀ ਭਰਾ ਕੇ ਲੈ ਗਿਆ ਚਾਹੇ। ਬਹੁਤੇ ਲੋਕਾਂ ਨੇ ਫਾਰਮਾਂ ਦੇ ਵਿੱਚ ਬੋਕ ਸਾਡੇ ਹੀ ਪਾਲੀਆਂ ਤੋਂ ਲੈ ਲੈ ਕੇ, ਕਿਉਂ ਉਹ ਗੱਲ ਹੋ ਗਈ, ਕਹਿੰਦਾ ਸਾਡੀ ਬਿੱਲੀ ਸਾਨੂੰ ਇਹ ਮਿਆਊ।
ਸਾਨੂੰ ਐਵੇਂ ਆਉਂਦੇ।
ਸਾਡੇ ਜਿਹੜੇ ਅਸੀਂ ਪਾਲੀ ਤੇ ਬੱਕਰੀਆਂ ਚਾਰਨ ਵਾਲੇ, ਪਤੀਲੀਆਂ ਮਾਂਜਣ ਵਾਲੇ, ਬਾਣਾ 'ਚ ਬੈਠ ਬੈਠ ਰਗੜ ਰਗੜ ਆਦੀ ਕੰਮ ਵਾਲੇ, ਕਿਉਂਕਿ ਹੁਣ ਤਾਂ ਨਵਾਂ 9 ਦਿਨ ਪੁਰਾਣਾ 100 ਦਿਨ, ਵੀ ਸਾਤੋਂ ਹੀ ਕੰਮ ਸਿੱਖ ਕੇ ਸਾਨੂੰ ਇਹੋ ਵੀ ਚੇਲੇ ਬਣਾਉਣਾ ਚਾਹੁੰਦੇ ਨੇ।
ਪੁਰਾਣਾ 100 ਦਿਨ। ਚੇਲੇ ਬਣਾਉਣਾ ਚਾਹੁੰਦੇ ਨੇ, ਸਹੀ ਗੱਲ ਹੈ।
ਸਾਨੂੰ ਇਹ ਕਹਿੰਦੇ ਨੇ ਬਾਈ ਰਾਜੂ 10,000 ਫੀਸ ਹੈ, ਬੱਕਰਾ ਫਲਾਨੇ ਥਾਂ ਤੋਂ ਲਿਆਂਦਾ ਹੈ, ਬੱਕਰੀ ਭਰਾਉਣੀ ਹੈ। ਇਹ ਬਾਈ ਦੀ ਗੱਲ ਤੇ ਮੈਂ ਸਹਿਮਤ ਹਾਂ। ਬੱਕਰਾ ਮੇਰੇ ਲਈ ਵੀ ਰੱਖਿਆ ਹੈ, ਵੀਡੀਓ 'ਚ ਦਿਖਾਊਂਗਾ, ਕਾਲੇ ਰੰਗ ਦਾ ਬੱਚਾ ਵਧੀਆ। ਚਲੋ ਆਪੋ ਦੀ ਚੀਜ਼ ਨੂੰ ਹਰੇਕ ਹੀ ਵਧੀਆ ਕਹਿੰਦਾ।
ਪਤਾ ਗੱਲ ਕੀ ਹੈ ਜੀ, ਗੱਲ
ਵਧੀਆ ਉਦੋਂ ਹੁੰਦੀ ਹੈ ਜਦ ਪਬਲਿਕ ਵਧੀਆ ਕਹੇ ਵੀ ਫਲਾਣੇ ਲਵੇ ਚੀਜ਼ ਵਧੀਆ, ਵਧੀਆ ਪਬਲਿਕ ਦਾ ਨਾਮ ਹੈ, ਸਾਡੇ ਕਹੇ ਤੋਂ ਵਧੀਆ ਨਹੀਂ ਹੈ। ਤੇ ਅਸੀਂ ਹੁਣ ਆ ਬਾਈ ਦਾ ਬੱਕਰਾ ਕਹਿੰਦੇ ਵੀ ਵਧੀਆ ਵਧੀਆ ਹੀ ਰਹੂਗਾ, ਵੀ ਬਾਈ ਦੀ ਫ੍ਰੀ ਸੇਵਾ ਹੈ, ਕਦੇ ਕਿਸੇ ਤੋਂ 1 ਰੁਪਿਆ ਨਹੀਂ ਲਿਆ।
ਪਤਾ ਗੱਲ ਕੀ, ਕਦੇ ਵੀ ਨਹੀਂ।
ਇਹ ਪੁਲਿਸ ਦਾ ਮੁਲਾਜ਼ਮ ਹੈ ਬੰਦਾ। ਇਹ ਮੈਨੂੰ ਪਤਾ ਨਹੀਂ ਵੀ DSP ਹੈ ਕਿ ਪੰਜਾਬ ਪੁਲਿਸ ਦਾ, ਵੀ SI ਹੈ ਕਿ HSO ਹੈ ਕਿ ਹੌਲਦਾਰ ਹੈ ਕਿ ਸਿਪਾਹੀ ਹੈ ਵਿਚਾਰਾ, ਕਿ ਮੁਨਸ਼ੀ ਹੈ, ਮੈਨੂੰ ਇੰਨਾ ਤਾਂ ਨਹੀਂ ਪਤਾ।
ਹਾਂਜੀ,
ਊਂ ਇਹਦਾ ਚਿਹਰਾ ਦੱਸਦਾ ਹੈ ਤੇ ਇਹਦੀ ਪੱਗ ਦੱਸਦੀ ਹੈ ਤੇ ਥੱਲੇ ਵਾਲੀ ਇਹਦੀ ਜੁੱਤੀ ਦੱਸਦੀ ਹੈ ਮੈਨੂੰ ਪੈਰਾਂ ਦੀ, ਵੀ ਬਈ ਇਹ ਮੁਲਾਜ਼ਮ ਹੈ, ਅਸਲੀ ਤਾਜ਼ਾ ਮੁਲਾਜ਼ਮ ਹੈ ਅੱਜ ਦਾ, ਸਾਡੀ ਮੰਡੀ ਦੇ ਵਿੱਚ ਖੜਿਆ ਜਿਹੜਾ।
ਹਾਂਜੀ,
ਤੇ ਬਾਈ ਨੂੰ ਮੁਲਾਜ਼ਮ ਦੇ ਤੌਰ ਤੇ ਸਲੂਟ ਬੁਲਾਉਂਦੇ ਆ ਅਸੀਂ।
ਧੰਨਵਾਦ ਧੰਨਵਾਦ।
ਸਤਿ ਸ੍ਰੀ ਅਕਾਲ। ਤੇ ਬਾਈ ਜੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਬੱਕਰੀਆਂ ਰੱਖਦਿਆਂ ਨੂੰ?
ਬੱਕਰੇ ਜੀ ਪਹਿਲਾਂ ਮੇਰੇ ਦਾਦਾ ਜੀ ਸਾਡੇ ਸਾਰੇ ਰੱਖਦੇ ਸੀਗੇ ਜੀ।
ਇਹਨੂੰ ਬੰਦ ਕਰੋ।
ਅੱਛਾ ਜੀ,
ਸਾਡੇ ਸਾਰੇ ਬੱਕਰੇ ਰੱਖਦੇ ਦਾਦਾ ਜੀ ਹੁਣੀ ਜੀ, ਤਾਇਆ ਜੀ ਹੁਣੀ, ਸਾਰੇ ਬੱਕਰੇ ਰੱਖਦੇ ਸੀਗੇ।
ਅੱਛਾ ਜੀ,
ਉਸ ਤੋਂ ਬਾਅਦ ਜਦੋਂ ਨਵੀਂ ਪੀੜ੍ਹੀ ਆਈ, ਸਾਰਿਆਂ ਨੇ ਛੱਡਤਾ।
ਅੱਛਾ ਜੀ,
ਉਸ ਤੋਂ ਬਾਅਦ ਮੈਨੂੰ ਸਾਲ ਕੁ ਹੋ ਗਿਆ, ਫਿਰ ਸ਼ੌਂਕ ਜਾਗ ਪਿਆ।
ਅੱਛਾ ਜੀ,
ਗਾਨੀਆਂ ਪੁਰਾਣੀਆਂ ਪਈਆਂ ਸੀਗੀਆਂ, ਉਹ ਨਵਾਂ ਘਰ ਪਾਉਣ ਲੱਗੇ ਲੱਭ ਗਈਆਂ ਉਹ ਖੂੰਜੇ ਚੋਂ ਜੀ।
ਅੱਛਾ। ਕਿਸੇ ਖੂੰਜੇ ਚੋਂ,
ਉਹ ਸ਼ੌਂਕ ਜਾਗ ਪਿਆ। ਉਸ ਤੋਂ ਬਾਅਦ ਮੈਂ ਵੀ ਪਈਆਂ ਸੀਗੀਆਂ ਜੀ ਸੰਦੂਕ 'ਚ, ਉਹ ਲੱਭ ਗਈਆਂ।
ਕਿਸੇ ਪੁਰਾਣੇ ਟੁੱਟੇ ਜਿਹੇ ਟਰੰਕ 'ਚ ਪਈਆਂ ਹੋਣੀਆਂ ਬੁੜੀਆਂ ਦੀਆਂ ਧਰੀਆਂ।
ਅਸੀਂ ਮੁੜ ਕੇ ਸ਼ੌਂਕ ਜਾਗ ਗਿਆ, ਸਾਲ ਕੁ ਹੋ ਗਿਆ ਸੀ ਅਸੀਂ।
ਹਾਂ, ਪੁਰਾਣੀਆਂ ਯਾਦਾਂ ਯਾਦ ਆ ਗਈਆਂ।
ਹਾਂਜੀ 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 ਹਾਂਜੀ
ਅੱਛਾ ਜੀ, ਫਿਰ ਤੁਹਾਡੇ ਉਹ ਵੀ ਆਪਾਂ ਬੱਕਰੀਆਂ ਦਾ ਸ਼ੌਂਕ ਕਰੀਏ।
ਹਾਂ ਹਾਂਜੀ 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 ਹਾਂਜੀ
ਵਾਹ, ਉਹ ਮਾਂ ਦਾ ਪੁੱਤਾ ਤਾਂ ਵਧੀਆ ਕੰਮ ਕਰਿਆ ਇਹ। ਪਰ ਇੱਕ ਗੱਲ ਹੈ, ਮੈਂ ਤੈਨੂੰ ਇਸ ਗੱਲ ਦੇ ਵਿੱਚ ਉਸਤਾਦ ਹੀ ਮੰਨਦਾ, ਅੱਜ ਦੇ ਜ਼ਮਾਨੇ ਦੇ ਵਿੱਚ ਨੁਗਰੀ ਘੋੜੀ ਤੇ ਫੁਕਰੀ ਤੀਵੀਂ ਹਰੇਕ ਦੇ ਰੱਖਣ ਦੀ ਨਹੀਂ ਹੈਗੀ।
ਮੈਂ ਸਹੀ ਗੱਲ ਹੈ।
ਇਹ ਫੁਕਰੀ ਘੋੜੀ ਨੂੰ ਵੀ ਜ਼ਿਆਦੇ ਹੋ ਨੇ। ਅੰਬਰਸਰੀ ਮੈਂਸ ਜਿਹਨੂੰ ਕਹਿੰਦੇ ਨੇ ਮੋਹਰਾ ਨਸਲ ਦੀ ਬਾਈ, ਪਾਕਿਸਤਾਨੀ, ਤੇ ਅੰਬਰਸਰੀ ਬੱਕਰੀ ਬੀਟਲ ਕਾਲੀ ਹਰੇਕ ਦੇ ਇਹ ਵੀ ਰੱਖਣ ਦੀ ਨਹੀਂ ਹੈਗੀ।
ਹਾਂਜੀ ਹਾਂਜੀ, ਇਹ ਵੀ ਸਹੀ ਗੱਲ ਹੈ, ਸਹੀ ਗੱਲ,
ਇਹ ਉਹ ਰੱਖ ਸਕਦਾ ਭਾਈ ਜਿਹਦੇ ਚਾਰੇ ਪਾਸੇ ਖੂੰਜਿਆਂ 'ਚ ਗੁੰਜਾਇਸ਼ ਹੈ।
ਗੁੰਜਾਇਸ਼ ਆ, ਸਹੀ ਗੱਲ ਹੈ ਜੀ,
ਹੁਣ ਜ਼ਮਾਨਾ ਕਿਹੜਾ, ਬਾਹਰਲੇ ਚਰੇ ਤੇ ਬੱਕਰੀ ਨਹੀਂ ਰਹਿੰਦੀ।
ਬਾਹਰਲੇ ਜਿਹੜੇ ਤੇ ਕਿੱਥੇ ਰੱਜ ਲੂ ਇਹ?
ਬੱਕਰੀ ਹਰੇਕ ਕੱਛ 'ਚ ਝੋਲਾ ਪਾ ਕੇ ਤੁਰ ਪਾਉਂਦਾ, ਮੈਂ ਬੱਕਰੀ ਚਾਰ ਕੇ ਲਿਆਉਣਾ, ਹਰੇਕ ਪਾਲੀ ਬਣ ਜਾਂਦਾ। ਉਹ ਗੱਲ ਹੋ ਗਈ, ਕਹਿੰਦਾ ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਿ ਗਈ ਕੱਲੀ, ਤੁਰਜਾਂ ਚੱਕ ਕੇ ਪੱਲੀ।
ਸਹੀ ਗੱਲ ਹੈ ਜੀ,
ਭਰਾਵਾ ਹੁਣ ਗੱਲਾਂ ਇਹ ਨੇ, ਪਾਲੀ ਦਾ ਘਰ ਦੂਰ ਹੈ। ਪਾਲੀ 20 ਸਾਲ ਦੇ ਵਿੱਚ ਪਾਲੀ ਬਣਦਾ ਜਿਹਨੇ ਬੱਕਰੀਆਂ ਚਾਰਨੀਆਂ ਨੇ, ਜੁੱਤੀਆਂ ਮੁੱਕੇ ਖਾ ਕੇ।
ਸਹੀ ਗੱਲ ਹੈ, ਸਹੀ ਗੱਲ ਹੈ।
ਪਾਲੀ ਦਾ ਗੁਰ ਗਿਆਨ ਹਰੇਕ ਨੂੰ ਨਹੀਂ ਮਿਲਦਾ। ਬੱਕਰੀਆਂ ਤਾਂ ਡਾਂਗ ਚੱਕ ਕੇ ਹੱਥ ਨੂੰ ਹਰੇਕ ਚਾਰ।
ਹਰੇਕ ਨੂੰ, ਹਰੇਕ ਨੂੰ, ਹਰੇਕ ਹਰੇਕ ਚਾਰ ਲੈਂਦਾ ਜੀ।
ਰੰਡੀ ਪੁੱਤ ਨੂੰ 20 ਸਾਲ ਪਾਲਦੀ ਐ, ਖਸਮ ਮਰ ਜਾਂਦਾ ਰੰਡੀ ਦਾ, ਜੇ ਵਿਚਾਰੀ ਦਾ ਪੁੱਤ ਮਰ ਜੇ ਕਿੱਧਰ ਜਾਊਗੀ? ਉਹ ਗੱਲ ਹੈ ਬਾਈ, ਪਾਲੀ ਦਾ ਗੁਰ 20 ਸਾਲ ਦੇ ਵਿੱਚ ਉਹ ਜੇ ਖੋਡਿਆਂ ਦੀਆਂ ਅਸੀਂ ਜੁੱਤੀਆਂ ਖਾ ਖਾ, ਉਹ ਖੜਾ ਲਾਣੇਦਾਰ, ਤਾਂ ਪਾਲੀ ਬਣਦੇ ਨਹੀਂ। ਪਾਲੀ ਦੇ ਘਰ ਦੂਰ ਨੇ। ਕਿਉਂ ਲਾਣੇਦਾਰਾ? ਹਰੇਕ ਇਹ ਕਹਿੰਦਾ ਮੈਂ ਪਾਲੀ ਬਣ ਗਿਆ।
ਹਾਂ, ਪਾਲੀ ਬਹੁਤ ਪਾਲੀ ਦਾ ਹਰੇਕ
ਹਾਂ, ਪਾਲੀ ਦੇ ਨਤੀਜੇ ਦਵਾਈਆਂ ਸਿੱਖੋ, ਟੀਕੇ ਲਾਉਣ ਸਿੱਖੋ, ਬੱਕਰੀ ਦੇ ਔਲਾ ਪੈ ਜੇ ਉਹ ਕੱਢਣ ਸਿੱਖੋ, ਦਰਦ ਦੀਆਂ ਦਵਾਈਆਂ ਸਿੱਖੋ, ਹੈ ਸਾਰੇ ਕੰਮ ਸਿੱਖ ਕੇ ਕਾਮਯਾਬੀ ਪਾਓ। ਜੇ ਕਿਸੇ ਨੇ ਨਵਾਂ ਫਾਰਮ ਕਰਨਾ ਹੈ ਤਾਂ ਕਿਸੇ ਚਾਹੇ ਤਾਂ ਮੇਰੇ ਵਰਗੇ ਬੌਲੇ ਜੇ ਤੋਂ ਟ੍ਰੇਨਿੰਗ ਲਓ।
ਸਹੀ
ਨਹੀਂ, ਅਸੀਂ ਤਾਂ ਬੌਲੇ ਹੀ ਅਨਪੜ੍ਹ ਹਾਂ ਜੀ।
ਬੋਲੇ ਕਿਉਂ ਆ ਜੀ? ਕਿਹੜਾ ਕਿੰਨਾ ਬੋਲਾ ਹੋਊ, ਉਨੀ ਅਕਲ ਵੱਧ ਹੋਊ, ਇਹ ਵੀ ਦੇਖ ਲਈ।
ਨਹੀਂ ਭਾਈ, ਕਿਸੇ ਤੋਂ ਡੰਗਰਾਂ ਵਾਲੇ ਡਾਕਟਰ ਤੋਂ ਟ੍ਰੇਨਿੰਗ ਜ਼ਰੂਰ ਲਓ। ਜੇ ਤੁਸੀਂ ਟ੍ਰੇਨਿੰਗ ਲਓਗੇ ਇੱਕ ਮਹੀਨੇ ਦੀ ਤਾਂ ਤੁਹਾਡਾ ਸਰਕਾਰੀ ਸਰਟੀਫਿਕੇਟ ਬਣੂਗਾ, ਜਿੱਥੇ ਮਰਜ਼ੀ ਕਿਸੇ ਯੂਨੀਵਰਸਿਟੀ 'ਚ ਲੈ ਲਓ।
ਮੇਨ ਗੱਲ ਤਾਂ ਆ ਮੁੜੀ।
ਉਦੋਂ ਬਾਅਦ ਤੁਸੀਂ ਪੜ੍ਹੇ ਲਿਖੇ ਹੋ, ਮੁਲਾਜ਼ਮ, ਮੇਰੇ ਨਾਲੋਂ ਸਿਆਣੇ ਹੋ।
ਹਾਂਜੀ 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 ਹਾਂਜੀ,
ਮੈਂ ਨਹੀਂ ਪੜ੍ਹਿਆ, ਇੱਕ ਜਮਾਤ ਮੈਂ ਸਕੂਲ ਆਹੀ ਪੜ੍ਹਿਆ ਬਸ ਜ਼ਿੰਦਗੀ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਤੁਸੀਂ ਪੜ੍ਹ ਲਿਖ ਕੇ ਜੇ ਤੁਸੀਂ ਟ੍ਰੇਨਿੰਗ ਲਓਗੇ ਇੱਕ ਮਹੀਨੇ ਦੀ, ਜੇ ਬੱਕਰੀ ਪਾਲਣ ਧੰਦਾ ਕਰਨਾ ਹੈ ਤਾਂ ਸਰਦਾਰ ਜੀ ਇੱਕ ਮਹੀਨੇ ਦੀ ਟ੍ਰੇਨਿੰਗ ਲੈ ਕੇ ਤੁਹਾਨੂੰ ਮਿਲੂਗਾ ਸਰਟੀਫਿਕੇਟ ਸਰਕਾਰੀ। ਸਰਕਾਰੀ ਸਰਟੀਫਿਕੇਟ ਦੇ ਉੱਤੇ ਤੁਹਾਨੂੰ 10 ਲੱਖ ਕਰਜ਼ਾ ਗੌਰਮੈਂਟ ਦੇਊਗੀ, ਜਿਹਦੇ ਵਿੱਚੋਂ ਸਬਸਿਡੀ ਵੀ ਹੈ।
ਹਾਂਜੀ ਹਾਂਜੀ, ਅੱਛਾ ਠੀਕ।
ਹਾਂ, ਤੁਹਾਨੂੰ ਅੱਧੀ ਮਾਫ ਹੋਊਗੀ। ਜੇ ਕੋਈ ਤੁਹਾਡੀ ਨਾ ਕਰਦਾ ਹੋਵੇ ਨਾ, ਰਾਜੂ ਬਾਈ ਤੁਹਾਨੂੰ ਲਿਖ ਕੇ ਦੇ ਕੇ ਜਾਂਦਾ, ਜੋ ਪਿੰਨ ਕਾਪੀ ਲਿਓ, ਕੋਈ ਬੈਂਕ ਨਾ ਕਰਦੀ ਹੋਵੇ ਮੈਨੂੰ ਬੁਲਾ ਲਿਓ। ਜੇ ਨਾ ਕਰੇ ਤੁਹਾਡੀਆਂ ਜੁੱਤੀਆਂ ਮੇਰਾ ਸਿਰ। ਇਹ ਆਪਣੇ ਅਸੂਲ ਨੇ ਗੌਰਮੈਂਟ ਦੇ ਵੱਲੋਂ, ਪਰ ਸਾਰੀਆਂ ਤੇਰੀਆਂ ਅਸੂਲਾਂ ਦੀਆਂ ਗੱਲਾਂ ਪੱਕੀਆਂ ਹੋਣੀਆਂ ਚਾਹੀਦੀਆਂ।
ਪੱਕੇ ਹੋਣੇ ਚਾਹੀਦੇ ਨੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨੀ? ਬੱਕਰੀਆਂ ਪਾਓ, ਸ਼ੈੱਡ ਪਾਓ, ਟੋਕਾ ਮਸ਼ੀਨ ਲਾ ਕੇ ਦਿਖਾਓ, ਅਗਲੇ ਨੂੰ 20 ਬੱਕਰੀਆਂ ਪਾ ਕੇ ਦਿਖਾਓ, ਉਹਨਾਂ ਨੂੰ ਬੱਕਰੀਆਂ ਖਰੀਦ ਕੇ ਦੱਸੋ ਵੀ ਇੰਨੀਆਂ ਲੈ ਲਈਆਂ ਜੀ, ਤੁਹਾਨੂੰ ਦੋ ਵਾਰੀ ਦੇ ਵਿੱਚ 10 ਲੱਖ ਰੁਪਈਆ ਮਿਲੂਗਾ। ਜੇ ਤੁਸੀਂ ਧੰਦਾ ਕਰੋਗੇ ਬਿਨਾਂ ਮਤਲਬ ਭਾਈ, ਬਿਨਾਂ ਟ੍ਰੇਨਿੰਗ ਤੋਂ, ਤਾਂ ਮੇਰੇ ਵੱਸ ਨਹੀਂ, ਫੇਲ ਹੋ ਚਾਹੇ ਕਾਮਯਾਬ ਹੋ।
ਉਹਦੇ ਵਿੱਚ ਬੰਦਾ ਫੇਲ ਹੁੰਦਾ ਜ਼ਿਆਦਾਤਰ ਜੀ, ਜੇ ਆਪਾਂ ਬਿਨਾਂ ਸਿੱਖੇ ਤੋਂ ਕੰਮ ਕਰਦੇ ਹਾਂ। ਵੀ ਘੱਟੋ ਘੱਟ ਵੀ ਜਿਹੜੇ ਬੰਦੇ ਨੇ ਨਵਾਂ ਕੰਮ ਕਰਨਾ, ਉਹਨੂੰ ਮਹੀਨਾ 2 ਮਹੀਨੇ ਕਿਸੇ ਲਵੇ ਲਾਉਣਾ ਚਾਹੀਦਾ। ਟ੍ਰੇਨਿੰਗ ਜ਼ਰੂਰੀ ਆ ਇਹ ਕੰਮ ਦੇ ਵਿੱਚ, ਕਿਉਂਕਿ ਇਹਦੇ ਵਿੱਚ ਜਦ ਆਪਾਂ ਨਵਾਂ ਕੰਮ ਕਰਦੇ ਹਾਂ, ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ ਕੋਈ।
ਉਹ ਠੀਕ ਹੈ ਜੀ ਗੱਲ। ਉਹ ਕਿਸੇ ਸਿਆਣੇ ਨੇ ਕਿਹਾ ਸੀ, ਕਹਿੰਦਾ ਬਿਨਾਂ ਗੁਰੂ ਦੇ ਚੇਲੇ ਸਦਾ ਫਿਰਨਗੇ ਵਿਹਲੇ, ਨਾ ਉਹਨਾਂ ਲਵੇ ਪੈਸੇ ਨਾ ਧੇਲੇ।
ਸਹੀ ਗੱਲ ਹੈ ਜੀ।
ਐ ਬਾਈ, ਗੁਰੂ ਏਕ ਵਿੱਦਿਆ ਅਨੇਕ, ਜੀਹਤੋਂ ਮਰਜ਼ੀ ਲੈ ਲੈ।
ਜਿੱਥੋਂ ਮਰਜ਼ੀ ਲਓ।
ਗੁਰੂ ਇੱਕ ਮੰਨ ਲਓ, ਦੁਨੀਆ ਦੇ ਵਿੱਚ ਜਿਹਨੂੰ ਮਰਜ਼ੀ ਮੰਨ ਲਓ, ਤੇ ਵਿੱਦਿਆ ਜਿਹੜੇ ਮਰਜ਼ੀ ਬਾਈ ਤੋਂ ਸਿੱਖ ਲਓ, ਇਹ ਤੋਂ ਸਿੱਖ ਲੈ, ਇਹ ਤੋਂ ਸਿੱਖ ਲੈ, ਜਿਹਤੋਂ ਮਰਜ਼ੀ ਸਿੱਖ ਲੈ, ਉਹ ਵਿੱਦਿਆ ਸਭ ਦੀ ਤੁਹਾਡੇ ਕੰਮ ਆਊਗੀ।
ਹਾਂਜੀ ਹਾਂਜੀ।
ਬਾਈ ਮੇਰੇ ਤਾਂ ਕਹਿਣ ਦੇ ਇਹੀ ਭਾਵ ਹੈ ਵੀ ਬੱਕਰੀਆਂ ਤੇਰੀਆਂ ਬਹੁਤ ਚੰਗੀਆਂ ਨੇ। ਜਿਹਨੇ ਪੁਰਾਣਾ ਸਟੈਪ ਅੱਜ ਦਾਦੇ ਪੜਦਾਦਿਆਂ ਦੀ ਯਾਦ ਦਾ ਚੱਕ ਲਿਆ, ਮੁਲਾਜ਼ਮ ਸਰਕਾਰੀ ਕਿੱਡਾ ਸ਼ੌਂਕ ਦੀ ਉਡਾਉਂਦਾ ਫੁਲਕਾਰੀ।
ਮੈਂ ਆਪ ਵੀ ਚਾਰਦਾ ਬੱਕਰੀਆਂ ਜੀ।
ਹੈਂ ਜੀ,
ਇੱਕ ਤਾਂ ਬੰਦਾ ਇਹ ਹੁੰਦਾ ਵੀ ਲੈ ਕੇ ਨਹੀਂ ਜਾਂਦਾ, ਮੈਂ ਗੇੜਾ ਆਪ ਕਢਾਉਣਾ, ਮੇਰੇ ਲਵੇ ਬੰਦਾ ਹੋਵੇ ਨਾ ਹੋਵੇ, ਸ਼ੌਂਕ ਨਾਲ, ਸ਼ੌਂਕ ਨਾਲ ਆ ਬਈ।
ਇਹ ਕਹਿੰਦਾ ਬਾਈ ਮੈਨੂੰ ਦੁਪਹਿਰੇ ਨੂੰ, ਇਹ ਕਹਿੰਦਾ ਬਾਈ ਮੈਨੂੰ ਦੁਪਹਿਰੇ ਨੂੰ ਰੋਟੀ ਹਜਮ ਨਹੀਂ ਆਉਂਦੀ ਜੇ ਬੱਕਰੀਆਂ ਦੇ ਵਿੱਚ ਜਾ ਕੇ ਨਾ ਚਾਹ ਬਣਾ ਕੇ ਪੀਵਾਂ ਪਿੱਤਲ ਦੀ ਪਤੀਲੀ 'ਚ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇਹ ਉਹ ਪਾਲੀ ਮੁਲਾਜ਼ਮ ਹੈ ਜੀ। ਅੱਜ ਪੰਜਾਬ ਦੇ ਵਿੱਚ ਦੇਖ ਲਓ, ਜੋ ਸਰਕਾਰੀ ਮੁਲਾਜ਼ਮ ਹੈ ਆਪਣੀ ਪੰਜਾਬ ਪੁਲਿਸ ਦਾ, ਉਸ ਬੰਦੇ ਦੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ। ਜਿੱਦੇ ਛੁੱਟੀ ਹੈ ਉਹਦੇ ਤਾਂ ਸਾਰਾ ਦਿਨ ਇਹ ਚਾਰਦਾ ਸ਼ੌਂਕ ਨਾਲ। ਮੈਨੂੰ ਲੱਗਦਾ 3 ਵਾਰੀ ਕਾੜ ਕੇ ਚਾਹ ਪੀਂਦਾ ਹੋਣਾ
ਮੈਂ ਤਿੰਨ ਵਾਰੀ ਪੀਂਦਾ ਜੀ।
ਹੈ, ਉਹ ਵੀ ਵਿੱਚ ਸੌਂਫ ਪਾ ਕੇ ਹੈ। ਤੇ ਬਾਕੀ ਉਹ ਵਿੱਚ ਦੀ ਓਵਰ ਟਾਈਮ ਵੀ ਕੱਢਦਾ ਇਹ, ਵੀ ਓਵਰ ਟਾਈਮ ਦੇ ਵਿੱਚ ਵੀ ਬੱਕਰੀਆਂ ਚਾਰੇ ਬਿਨਾਂ ਇਹਨੂੰ ਸਬਰ ਨਹੀਂ ਆਉਂਦਾ।
ਹਾਂ, ਨਾ ਸਹੀ,
ਰਾਤ ਨੂੰ ਡਿਊਟੀ ਤੇ ਖੜਾ ਵੀ ਕਰਦਾ, ਹਾਏ ਬੱਕਰੀ, ਹਾਏ ਬੱਕਰੀ, ਹਾਏ ਬੱਕਰੀ, ਹਾਏ ਬੱਕਰੀ। ਉਹ ਸਰਕਾਰੀ ਮੁਲਾਜ਼ਮ ਹੈ ਜੀ ਇਹ, ਇੰਨਾ ਸ਼ੌਂਕ ਹੈ ਇਹਨੂੰ।
ਨਾ ਨਾ, ਸਹੀ ਗੱਲ ਹੈ ਜੀ। ਸ਼ੌਂਕ ਤੋਂ ਬਿਨਾਂ ਨਹੀਂ ਹੈਗਾ ਇਹ। ਬੱਕਰਾ ਕਿੱਧਰ? ਅੱਗੇ ਕਰ, ਅੱਗੇ ਕਰ ਲਾ।
ਪਿੰਡ ਕਿਹੜਾ ਬਾਈ ਤੇਰਾ?
ਪੇਦਨ ਪਿੰਡ ਆ ਜੀ ਆਪਣਾ।
ਪੇਦਣ ਪਿੰਡ।
ਹਾਂਜੀ ਹਾਂਜੀ।
ਨਾਂ ਕੀ ਹੈ ਜੀ?
ਨਾਂ ਮੇਰਾ ਵਿਸਾਖਾ ਸਿੰਘ ਹੈ ਜੀ।
ਨਾਂ ਵਿਸਾਖਾ, ਨਾਂ ਵਿਸਾਖਾ ਹੈ ਜੀ, ਪਿੰਡ ਪੇਦਣ।
ਹਾਂਜੀ।
ਤੇ 6-7 ਬੱਕਰੀਆਂ ਲੈ ਕੇ ਆਇਆ ਬਾਈ। ਊਂ ਤਾਂ ਕਹਿੰਦਾ ਮੇਰੀਆਂ 30-35 ਰੱਖੀਆਂ ਹੋਈਆਂ ਨੇ ਫਾਰਮ ਦੇ ਵਿੱਚ, ਪਰ ਅੱਜ ਮੇਲੇ ਦੀ ਸ਼ੁਰੂਆਤ ਕਰਾਈ ਆ ਮੈਂ ਬੱਕਰੀਆਂ ਲੋਕਾਂ ਨੂੰ ਦੇਖ ਕੇ ਮੈਂ ਵੀ ਰੀਸ ਕਰ ਲਈ ਵੀ ਆਪਾਂ ਵੀ ਮੇਲੇ ਚੱਲੀਏ।
ਹਾਂਜੀ। ਹਾਂਜੀ ਹਾਂਜੀ।
ਉਹ ਗੱਲ ਹੋ ਗਈ, ਕਹਿੰਦੀ ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਹਾਂ, ਉਹ ਗੱਲ ਹੋ ਗਈ ਬਾਈ।
ਸਹੀ ਗੱਲ।
ਸ਼ਾਬਾਸ਼ ਬਾਈ ਦੇ, ਧੰਨਵਾਦ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਬਾਈ ਜੀ ਨੂੰ। ਦਿਨ ਦੁੱਗਣੀ ਰਾਤ ਚੌਗਣੀ ਮੇਰਾ ਬਾਈ ਤਰੱਕੀਆਂ 'ਚ ਰਹੇ, ਮਾਲਕ ਇਹਨੂੰ ਤਰੱਕੀਆਂ 'ਚ ਰੱਖੇ। ਕਿਉਂ ਵੱਡੀ ਲੰਬੀ ਵੀਡੀਓ ਸਾਡੀ ਫਿਰ ਚੱਲਦੀ ਨਹੀਂ, ਜਿੰਨੀ ਕੁ ਵੀਡੀਓ ਹੋਊਗੀ ਇੰਨੀ ਕੁ ਚੱਲੂਗੀ, 10-12 ਮਿੰਟ ਦੀ ਵੀਡੀਓ। ਦੇਖ ਕੇ Raju Goat Farm Dirba Punjab, ਜੇ ਕਿਸੇ ਨੂੰ ਚੰਗੀ ਲੱਗੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਧੰਨਵਾਦ।
ਹਾਂਜੀ।